ਜਲਾਦ ਆ ਗਿਆ, ਸਮਾਣੇ ਦਾ ਜਲਾਦ ਜਲਾਲੂਦੀਨ। ਉਹਨੇ ਆਪਣੀ ਜਿਹੜੀ ਤਲਵਾਰ ਹੈ ਉਹ ਮਿਆਨ ਚੋਂ ਕੱਢੀ ਹੈ ਤੇ ਉਹਨੂੰ ਤਿੱਖਿਆਂ ਕਰ ਰਿਹਾ ਤਲਵਾਰ ਨੂੰ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਆਲੇ ਦੁਆਲੇ ਘੁੰਮਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਚੌਂਕੜਾ ਮਾਰ ਕੇ ਬੈਠੇ ਹੋਏ ਨੇ, ਆਲੇ ਦੁਆਲੇ ਘੁੰਮਦਾ ਹੈ, ਆਪਣੀ ਤਲਵਾਰ ਘੁਮਾਉਂਦਾ, ਡਰਾਉਣਾ ਚਾਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਸੋਚਦਾ ਵੀ ਸ਼ਾਇਦ ਇਹਨਾਂ ਦੇ ਮਨ 'ਚ ਖੌਫ ਪੈਦਾ ਹੋਵੇ। ਤੇ ਉਹਨੇ ਸਵਾਲ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਗੇ, ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ, ਮੇਰੀ ਤਲਵਾਰ ਵੇਖ ਕੇ ਤੁਹਾਨੂੰ ਡਰ ਨਹੀਂ ਲੱਗਦਾ? ਮੇਰੀ ਤਲਵਾਰ ਦੀ ਚਮਕ ਵੇਖ ਕੇ ਅੰਦਰ ਘਬਰਾਹਟ ਪੈਦਾ ਨਹੀਂ ਹੁੰਦੀ? ਬਹੁਤ ਸਾਰੇ ਵਿਦਵਾਨਾਂ ਨੇ ਜ਼ਿਕਰ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਪੂਰਾ ਜੀਵਨ ਹੈ ਨਾ, ਉਹ ਬੜਾ ਬੈਰਾਗਮਈ ਜੀਵਨ ਸੀ। ਉਹ ਕਦੇ ਵੀ ਆਪਣੇ ਜੀਵਨ ਵਿੱਚ ਹੱਸੇ ਨਹੀਂ ਸਨ। ਇੱਕੋ ਵਾਰ ਆਪਣੀ ਜ਼ਿੰਦਗੀ ਵਿੱਚ ਉਹ ਹੱਸੇ। ਕੀ ਉਦੋਂ ਹੱਸੇ ਸਨ ਜਦੋਂ ਢਾਕੇ ਦੇ ਵਿੱਚ ਖਬਰ ਮਿਲੀ ਸੀ ਵੀ ਘਰ ਵਿੱਚ ਪੁੱਤਰ ਦਾ ਜਨਮ ਹੋਇਆ, ਜਦੋਂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੁੰਦਾ ਹੈ? ਨਹੀਂ ਨਹੀਂ, ਉਦੋਂ ਵੀ ਨਹੀਂ ਹੱਸੇ। ਜਦੋਂ ਗੁਰਿਆਈ ਗੱਦੀ ਮਿਲੀ ਉਦੋਂ ਹੱਸੇ? ਉਦੋਂ ਵੀ ਨਹੀਂ ਹੱਸੇ, ਉਦੋਂ ਵੀ ਬੈਰਾਗ 'ਚ ਸ਼ਾਂਤ। ਫਿਰ ਕਦੋਂ ਹੱਸੇ? ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤੁਸੀਂ ਸਾਰੀ ਬਾਣੀ ਪੜ੍ਹ ਲਓ, ਜਿਹੜੇ ਅਸੀਂ ਸ਼ਲੋਕ ਵੀ ਪੜ੍ਹਦੇ ਹਾਂ ਜਾਂ ਉਹਨਾਂ ਦੇ ਸ਼ਬਦ ਪੜ੍ਹਦੇ ਹਾਂ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਾਰੀ ਬਾਣੀ ਉਹਨਾਂ ਦੀ ਬੜੀ ਵੈਰਾਗਮਈ ਬਾਣੀ ਹੈ। ਸ਼ਲੋਕ ਉਹਨਾਂ ਦੇ ਸ਼ਬਦ ਬਾਰ-ਬਾਰ ਮੌਤ ਦੀ ਗੱਲ ਕਰਦੇ ਨੇ, ਬਾਰ-ਬਾਰ ਮੌਤ ਨੂੰ ਰਿਪੀਟ ਕਰਦੇ ਨੇ। ਕਿਤੇ ਕਹਿੰਦੇ ਨੇ ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਕਿਤੇ ਕਹਿੰਦੇ ਨੇ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਬੜਾ ਬੈਰਾਗਮਈ ਜੀਵਨ। ਪਰ ਅੱਜ ਹੱਸੇ। ਚਾਂਦਨੀ ਚੌਂਕ ਦੀ ਉਹ ਪਵਿੱਤਰ ਥਾਂ ਜਿੱਥੇ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਮਹਾਰਾਜ ਖਿੜਖੜਾ ਕੇ ਹੱਸੇ ਤੇ ਜਲਾਦ ਪੁੱਛਦਾ ਵੀ ਹੱਸੇ ਕਾਤੋਂ? ਮੈਂ ਬੜੇ ਲੋਕਾਂ ਦਾ ਅੱਜ ਤੱਕ ਕਤਲ ਕਰ ਚੁੱਕਿਆ, ਮੇਰੀ ਤਲਵਾਰ ਨੇ ਬੜਿਆਂ ਦੇ ਸਿਰ ਅੱਜ ਤੱਕ ਧੜ ਨਾਲੋਂ ਜੁਦਾ ਕੀਤੇ ਨੇ। ਮੇਰੀ ਤਲਵਾਰ ਵੇਖ ਕੇ ਤੇ ਲੋਕ ਮੇਰੇ ਅੱਗੇ ਢਹਿ ਪੈਂਦੇ ਨੇ, ਤਰਲੇ ਲੈਣ ਲੱਗ ਪੈਂਦੇ ਨੇ, ਹੱਥ ਜੋੜਨ ਲੱਗ ਪੈਂਦੇ ਨੇ ਵੀ ਮੈਨੂੰ ਛੱਡ ਦਿਓ, ਪਰ ਤੁਸੀਂ ਹੱਸ ਕਿਉਂ ਰਹੇ ਹੋ? ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਜਲਾਲੂਦੀਨ ਤੈਨੂੰ ਪਤਾ ਨਹੀਂ, ਮੈਂ ਉਸ ਸਕੂਲ ਵਿੱਚ ਪੜ੍ਹਿਆ ਜਿਸ ਸਕੂਲ ਦੇ ਮੁੱਖ ਦਰਵਾਜ਼ੇ ਤੇ ਲਿਖਿਆ ਹੋਇਆ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਸ ਦੇ ਦਰਵਾਜ਼ੇ ਤੇ ਮੋਟੇ ਅੱਖਰਾਂ 'ਚ ਲਿਖਿਆ ਹੋਇਆ ਸੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਮੈਂ ਉਸ ਸਕੂਲ ਦੇ ਵਿੱਚ ਪੜ੍ਹਿਆ ਹੋਇਆ।